ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਮੇਲੇ 'ਚ ਪਹੁੰਚੇ ਆ ਭੁੱਚੋ ਮੰਡੀ ਤੇ ਤੁਹਾਨੂੰ ਬੁੱਲ ਦਿਖਾਉਣੇ ਆ।
ਅੰਦਰ ਹੀ ਆ ਜਾ।
ਇੱਥੇ ਬਹੁਤ ਕਿਸਾਨ ਵੀਰ ਆ ਬੁੱਲ ਨੂੰ ਦੇਖਣ ਖਾਤਰ ਪਹੁੰਚੇ ਨੇ ਤੇ ਤੁਹਾਨੂੰ ਬੁੱਲ ਵਾਲੇ ਬਾਈ ਨੂੰ, ਮਾਲਕ ਨੂੰ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ ਵਧੀਆ। ਆਪਣੇ ਆਪਣਾ ਜ਼ਿਲ੍ਹਾ ਸਿਰਸਾ ਜੀ, ਪਿੰਡ ਹੱਸੂ।
ਕਿਹੜਾ ਜ਼ਿਲ੍ਹਾ ਆਪਣਾ, ਕਿਹੜਾ ਪਿੰਡ ਆ ਬਾਈ ਜੀ? ਠੀਕ ਹੈ ਜੀ। ਇਹ ਬੁੱਲ ਦਾ ਨਾਮ ਕੀ ਹੈ ਜੀ?
ਅਨਮੋਲ ਜੀ।
ਤੇ ਇਹ ਮੇਲੇ ਵਗੈਰਾ ਕਿੰਨੇ ਜਿੱਤਿਆ ਇਹ ਜੀ?
ਇਹਦਾ ਕਾਫੀ ਜਿੱਤ ਗਿਆ ਜੀ, ਬਸ ਜਦੋਂ ਪਾਤਾ ਜਿੱਤੇ ਹੀ ਨਿਕਲਦਾ ਫਿਰ ਤਾਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦਾ ਦੁੱਧ ਦਾ ਰਿਕਾਰਡ ਇਹਦੀ ਮਾਂ ਦਾ ਜੀ?
ਅੰਤਰਰਾਸ਼ਟਰੀ ਚੈਂਪੀਅਨ ਬਣ ਗਿਆ ਕਈ ਵਾਰ। ਇਹਦਾ ਪੱਚੀ ਜੀ।
ਪੱਚੀ। ਤੇ ਅੱਗੇ ਇਹਦੇ ਬੱਚੇ ਹੁੰਦੇ ਆ, ਉਹਨਾਂ ਦਾ ਕੋਈ ਰਿਕਾਰਡ?
ਇਹ ਵੀਹ ਪਲੱਸ ਚੱਲੀ ਜਾਂਦਾ ਜੀ ਪਹਿਲੇ ਸੂਏ।
ਠੀਕ ਹੈ ਜੀ। ਤੇ ਇਹਦਾ ਆਪਾਂ ਜੇ ਪੁੱਛੀਏ ਤਾਂ ਟੀਕੇ ਦਾ ਰੇਟ ਕੀ ਚੱਲ ਰਿਹਾ ਜੀ ਹੁਣ?
ਢਾਈ ਸੌ ਰੁਪਈਆ ਜੀ।
ਢਾਈ ਸੌ ਰੁਪਈਆ। ਤੇ ਤੁਹਾਨੂੰ ਮਿਲਣਾ ਹੋਵੇ ਕਿਤੋਂ ਜਾਂ ਨੰਬਰ ਆਪਾਂ ਟੀਕਾ ਲੈਣਾ ਹੋਵੇ ਬੰਦਿਆਂ ਨੇ ਕਿਸੇ ਨੇ, ਤੇ ਤੁਹਾਡਾ ਨੰਬਰ ਵਗੈਰਾ ਦੱਸ ਦਿਓ ਬਾਈ।
ਕੋਲੋਂ ਮਿਲੂਗਾ ਜੀ ਸਾਡੇ। ਤਰਾਨਵੇਂ ਜ਼ੀਰੋ ਤਰੇਹਠ ਜੀ ਅਠਾਨਵੇਂ ਚਾਰ ਚੁਹੱਤਰ।
ਕਿਸਾਨ ਭਰਾਵੋ, ਆਪਾਂ ਨੰਬਰ ਜਿਹੜਾ ਨਾਲ ਵਿੱਚ ਵੀਡੀਓ ਦੇ ਵੀ ਲਾ ਦਾਂਗੇ ਤੇ ਪਹੁੰਚ ਕਰ ਦੋਗੇ ਵੀਰੇ?
ਪਹੁੰਚ ਬਾਈ ਜੇ ਜ਼ਿਆਦਾ ਮੰਗਾਉਂਗੇ ਫੇਰ ਹੋਊਗੀ, ਜਾਂ ਥੋੜੇ ਦੀ ਕਹਦੇ।
ਠੀਕ ਹੈ, ਠੀਕ ਹੈ ਜੀ। ਤੇ ਕਿਸਾਨ ਭਰਾਵੋ, ਤੁਸੀਂ ਦੇਖ ਸਕਦੇ ਹੋ ਜਾਨਵਰ ਨੂੰ, ਬਹੁਤ ਸੋਹਣਾ ਜਾਨਵਰ ਹੈ।
ਅਨਮੋਲ ਬਾਈ
ਬਹੁਤ ਲੋਕਾਂ ਦਾ ਇਕੱਠ ਹੈ ਇੱਥੇ, ਲੋਕ ਬਹੁਤ ਦੂਰੋਂ ਦੂਰੋਂ ਦੇਖਣ ਆਏ ਹੋਏ ਨੇ।
ਹੈਂ,
ਤੁਸੀਂ ਦੇਖ ਸਕਦੇ ਹੋ ਕਿਸੇ ਵੀ ਸਟਾਲ ਤੇ ਊਂ ਤੁਹਾਨੂੰ ਇੰਨਾ ਇਕੱਠ ਨਹੀਂ ਮਿਲਣਾ ਜਿੰਨਾ ਬੁੱਲ ਦੇ ਸਟਾਲ ਤੇ ਇਕੱਠ ਆ।
ਸਾਰਾ ਕੁਝ ਹੀ ਚੱਲਦਾ ਬਾਈ, ਠੀਕ ਆ। ਕੁਛ ਨਹੀਂ ਛੱਡਦੇ, ਬਸ ਜਿਹੜਾ ਆ ਗਿਆ ਖੱਬਲ ਖੁੱਬਲ ਪਾਈ ਤੁਰਿਆ।
ਬਹੁਤ ਸੋਹਣਾ ਜਾਨਵਰ ਆ। ਕਿਸਾਨ ਭਰਾਵੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜੇ ਕਿਸੇ ਨੇ ਵੀ ਵੀਰ ਨੇ ਇਹਦਾ ਸੀਮਨ ਲੈਣਾ ਹੋਵੇ ਤਾਂ ਬਾਈ ਦਾ ਨੰਬਰ ਆਪਾਂ ਉੱਪਰ ਕੈਪਸ਼ਨ 'ਚ ਵੀ ਪਾਵਾਂਗੇ, ਤਾਂ ਜ਼ਰੂਰ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ।